ਸ਼੍ਰੀ ਅਕਾਲ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਪੇਜ ਨੂੰ ਫੋਲੋ ਕਰ ਲਿਓ। ਮੇਰਾ ਸੇਮ ਨਾਮ ਤੇ ਫੇਸਬੁੱਕ ਤੇ ਪੇਜ ਆ। ਤੇ ਮੈਂ ਨਾ, ਆਹ ਮੇਰਾ ਘਰ ਹੈ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਇਹ ਘਰ ਤੋਂ ਬਾਹਰ ਦੀ ਜਗ੍ਹਾ ਹੈ ਸਾਡੀ। ਘਰ ਪਿੱਛੇ ਰਹਿ ਗਿਆ, ਮੇਨ ਗੇਟ ਤੋਂ ਬਾਹਰ ਦੀ ਜਗ੍ਹਾ ਹੈ। ਸਬਜ਼ੀ ਲੱਗੀ ਆ, ਪਾਰਕ ਬਣੀ ਆ ਤੇ ਇਹਦੀ ਮੈਂ ਸਫਾਈ ਕਰੂੰਗਾ ਹੁਣ। ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੈਂ ਨਾ ਅੱਜ ਤੋਂ ਕੁਛ ਟਾਈਮ ਪਹਿਲਾਂ ਦੀ ਗੱਲ ਆ ਵੀ ਮੈਂ ਨਾ, ਮੇਰੇ ਦਿਮਾਗ ਦੇ ਵਿੱਚ ਇੱਕ ਕੀੜਾ ਹੁੰਦਾ ਸੀਗਾ, ਜਾਂ ਇੱਕ ਗੱਲ ਕਹਿ ਲਓ ਵੀ ਮੈਨੂੰ ਇਹ ਹੁੰਦਾ ਸੀਗਾ ਵੀ ਕੋਈ ਵੀ ਮੈਂ ਕੰਮ ਕਰਦਾ ਸੀ ਤਾਂ ਮੈਂ ਇਹ ਧਿਆਨ ਰੱਖਦਾ ਸੀ, ਯਾਰ ਇਹ ਕੰਮ ਮੈਂ ਕਰੂੰਗਾ ਤਾਂ ਮੈਨੂੰ ਲੋਕ ਕੀ ਕਹਿਣਗੇ, ਜਾਂ ਮੈਂ ਆਹੀ ਕਰਾਂ ਇਹ ਚੰਗਾ, ਜਾਂ ਮੈਂ ਆਹ ਨਾ ਕਰਾਂ, ਜੇ ਮੈਂ ਆਹ ਕਰੂੰਗਾ ਤਾਂ ਲੋਕ ਮੈਨੂੰ ਕੀ ਕਹਿਣਗੇ, ਲੋਕ ਮੇਰਾ ਮਜ਼ਾਕ ਬਣਾਉਣਗੇ। ਤਾਂ ਮੈਂ ਨਾ ਬੜਾ ਉਸੇ ਚੀਜ਼ 'ਚ ਲੱਗਿਆ ਰਹਿੰਦਾ ਸੀ ਅਤੇ ਮੈਂ ਲੋਕਾਂ ਦੀ ਪਰਵਾਹ ਹੀ ਕਰਦਾ ਰਹਿੰਦਾ ਸੀ। ਅਤੇ ਮੈਂ ਕੁਛ ਟਾਈਮ ਬਾਅਦ ਜਿਵੇਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕੀਤੀਆਂ, ਜਾਂ ਮੈਨੂੰ ਆਦਤ ਸੀਗੀ ਜਾਂ ਸ਼ੌਂਕ ਸੀਗਾ ਮੇਰਾ, ਅਤੇ ਮੈਂ ਉਦੋਂ ਓਸ਼ੋ ਨੂੰ ਪੜ੍ਹਿਆ। ਓਸ਼ੋ ਨੂੰ ਪੜ੍ਹ ਕੇ ਮੈਂ ਇਹ ਸਿੱਖਿਆ ਵੀ ਲੋਕਾਂ ਦੀ ਪਰਵਾਹ ਕਰਨੀ ਬੰਦ ਕਰ ਦਿਓ। ਲੋਕ ਕੀ ਕਹਿੰਦੇ ਆ, ਲੋਕ ਤੁਹਾਡੇ ਬਾਰੇ ਚੰਗਾ ਕਹਿੰਦੇ ਆ, ਮਾੜਾ ਕਹਿੰਦੇ ਆ, ਉਹਨਾਂ ਨੂੰ ਕਹਿਣ ਦਿਓ, ਉਹ ਉਹਨਾਂ ਦਾ ਕੰਮ ਹੈ। ਤੁਸੀਂ ਇਹ ਚੀਜ਼ ਨੂੰ ਛੱਡ ਦਿਓ। ਜਦੋਂ ਤੋਂ ਮੈਂ ਇਹ ਚੀਜ਼ ਛੱਡਤੀ, ਲੋਕਾਂ ਦੀ ਪਰਵਾਹ ਕਰਨੀ ਛੱਡਤੀ, ਲੋਕਾਂ ਦੀ ਸੁਣਨੀ ਛੱਡਤੀ, ਲੋਕ ਮੇਰੇ ਬਾਰੇ ਕੀ ਕਹਿੰਦੇ ਆ, ਇਹ ਚੰਗਾ ਕਹਿੰਦੇ ਆ, ਮਾੜਾ ਕਹਿੰਦੇ ਆ, ਇਹ ਪਰਵਾਹ ਕਰਨੀ ਛੱਡਤੀ, ਉਸ ਤੋਂ ਬਾਅਦ ਮੇਰੀ ਜ਼ਿੰਦਗੀ ਇੰਨੀ ਸੁਖਮਈ ਹੋ ਗਈ, ਇੰਨਾ ਮੈਨੂੰ ਵਧੀਆ ਲੱਗਿਆ ਅਤੇ ਹੁਣ ਮੈਂ ਬਹੁਤ ਜ਼ਿਆਦਾ ਖੁਸ਼ ਰਹਿੰਦਾ ਅਤੇ ਮੈਨੂੰ ਕੋਈ ਪਰਵਾਹ ਨਹੀਂ। ਹੁਣ ਮੈਂ ਆਪਣੇ ਘਰ ਦੀ ਸਫਾਈ ਕਰਦਾ, ਜਿਵੇਂ ਹੁਣ ਮੈਂ ਝਾੜੂ ਲਾ ਰਿਹਾ ਅਤੇ ਇਹ ਸਾਡਾ ਮਤਲਬ ਘਰ ਆ ਅਤੇ ਇਹਦੀ ਸਫਾਈ ਰੱਖਣਾ ਵੀ ਮੇਰਾ ਫਰਜ਼ ਹੈ ਅਤੇ ਮੈਂ ਕਰ ਰਿਹਾ ਅਤੇ ਮੈਨੂੰ ਲੋਕ ਦੇਖ ਰਹੇ, ਮੈਨੂੰ ਕੋਈ ਪਰਵਾਹ ਨਹੀਂ। ਮੈਨੂੰ ਕੋਈ ਦੇਖੀ ਜਾਵੇ ਮੈਂ ਝਾੜੂ ਲਾਈ ਜਾਂਦਾ, ਚਾਹੇ ਮੈਂ ਵਕੀਲ ਹੋਵਾਂ, ਚਾਹੇ ਮੈਂ ਡਾਕਟਰ ਹੋਵਾਂ, ਜਾਂ ਮੈਂ ਕੁਛ ਵੀ ਹੋਵਾਂ, ਮੈਂ ਇਹ ਚੀਜ਼ ਬਿਲਕੁਲ ਵੀ ਨਹੀਂ ਸੋਚਦਾ। ਸਿਰਫ ਮੈਂ ਕਰ ਰਿਹਾ ਆਪਣੇ ਘਰ ਦਾ ਕੰਮ ਅਤੇ ਘਰ ਦਾ ਕੰਮ, ਘਰ ਦੀ ਸਫਾਈ ਰੱਖਣਾ ਕੋਈ ਮਾੜੀ ਗੱਲ ਨਹੀਂ। ਇਹ ਤੁਹਾਡਾ ਘਰ ਆ, ਤੁਹਾਡੀ ਜ਼ਿੰਮੇਵਾਰੀ ਹੈ। ਅਤੇ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਨੂੰ, ਇੱਕ ਗੱਲ ਨੂੰ ਪੱਲੇ ਬੰਨ੍ਹ ਲਓ ਵੀ ਇਹ ਨਹੀਂ ਸੋਚਣਾ ਵੀ ਲੋਕ ਕੀ ਕਹਿਣਗੇ। ਸਬਸੇ ਬੜਾ ਰੋਗ ਕਿਆ ਕਹੇਂਗੇ ਲੋਕ। ਇਹ ਕਰਨਾ ਤੁਸੀਂ ਵੀ ਲੋਕਾਂ ਦੀ ਪਰਵਾਹ ਨਹੀਂ ਕਰਨੀ, ਬਿਲਕੁਲ ਵੀ ਨਹੀਂ ਸੋਚਣਾ ਵੀ ਲੋਕ ਮੇਰੇ ਬਾਰੇ ਕੀ ਗੱਲਾਂ ਕਰਦੇ ਆ ਜਾਂ ਮੇਰੇ ਬਾਰੇ ਕੀ ਸੋਚਦੇ ਹੋਣਗੇ, ਜਾਂ ਉਹਨਾਂ ਨੂੰ ਕੋਈ ਆਈਡੀਆ ਨਹੀਂ ਲਾਉਣਾ। ਲੋਕ ਤੁਹਾਡੇ ਬਾਰੇ ਮਾੜਾ ਹੀ ਸੋਚਣਗੇ, ਇਹ ਸ਼ੋਰ ਹੈ। ਤੁਸੀਂ ਆਪਣੇ ਬਾਰੇ ਚੰਗਾ ਸੋਚਣਾ, ਉਹਨਾਂ ਦੀ ਕੰਮ ਆ ਵੀ ਤੁਹਾਡੇ ਬਾਰੇ ਕੁਝ ਨਿੰਦਿਆ ਚੁਗਲੀ ਜੋ ਵੀ ਕਰਨਾ ਕਰਨ ਦਿਓ, ਠੀਕ ਹੈ। ਪਰ ਤੁਸੀਂ ਖੁਦ ਦੇ ਨਾਲ ਰਹੋ, ਖੁਦ ਨੂੰ ਪਿਆਰ ਕਰੋ, ਖੁਦ ਦੀਆਂ ਗੱਲਾਂ 'ਤੇ ਵਿਸ਼ਵਾਸ ਕਰੋ, ਖੁਦ 'ਤੇ ਵਿਸ਼ਵਾਸ ਕਰੋ। ਜ਼ਿੰਦਗੀ ਇੰਨੀ ਆਨੰਦਮਈ, ਇੰਨੀ ਸੁਖਮਈ ਹੋ ਜਾਣੀ ਹੈ, ਸੋਚ ਵੀ ਨਹੀਂ ਸਕਦੇ ਆਪਾਂ। ਅਤੇ ਜਿਹੜੇ ਲੋਕ ਇਹ ਕਰਦੇ ਆ ਉਹ ਵੀ ਮੇਰੇ ਬਾਰੇ ਲੋਕ ਕੀ ਕਹਿਣਗੇ, ਜਾਂ ਲੋਕਾਂ ਦੀ ਪਰਵਾਹ ਕਰਦੇ ਆ, ਉਹ ਜ਼ਿੰਦਗੀ 'ਚ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਆ। ਮੈਂ ਇਸੇ ਚੱਕਰ ਦੇ ਵਿੱਚ ਆਪਣੇ ਕੁਛ ਸਾਲ ਖਰਾਬ ਕੀਤੇ ਆ। ਚਲੋ ਪਰਮਾਤਮਾ ਨੇ ਮੈਨੂੰ ਸੋਝੀ ਬਖਸ਼ੀ ਤਾਂ ਮੈਂ ਇਹ ਚੀਜ਼ ਨੂੰ ਛੱਡਤਾ।
ਅਤੇ ਜ਼ਿੰਦਗੀ ਦਾ ਇੱਕ ਏਮ ਬਣਾ ਲਓ, ਜ਼ਿੰਦਗੀ ਦੇ ਵਿੱਚ ਇਹ ਧਾਰ ਲਓ, ਲੋਕਾਂ ਦੀ ਪਰਵਾਹ ਨਹੀਂ ਕਰਨੀ ਕਦੇ ਵੀ। ਜੇ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਪੂਰੀ ਦੇਖਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਮੇਰੇ ਪੇਜ ਨੂੰ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ ਤੁਹਾਡਾ।